ਲਾਈਟ ਕਿਵੇਂ ਟਰੈਵਲ ਕਰਦੀ ਹੈ? Light Year ਹੈ ਜਿਹੜਾ, ਇਹ ਸਾਡੇ ਕੋਲ ਯੂਨਿਟ ਹੈ ਦੂਰੀਆਂ ਨੂੰ ਮਾਪਣ ਦਾ।
ਦੂਰੀਆਂ ਨੂੰ ਮਾਪਣ ਦਾ।
ਮਤਲਬ ਯੂਨਿਟ ਹੈ ਡਿਸਟੈਂਸ ਦਾ। ਹੈ Light Year.
ਹੈ ਲਾਈਟ।
ਇਹ Light Year ਹੈ ਕਿ ਵੀ ਇੱਕ ਸਾਲ ਦੇ ਵਿੱਚ ਜਿਹੜੀ ਪ੍ਰਕਾਸ਼ ਦੀ ਕਿਰਨ ਹੈ, ਉਹ ਕਿੰਨੀ ਦੂਰੀ ਤੈਅ ਕਰ ਲੈਂਦੀ ਹੈ।
ਕਰ ਲੈਂਦੀ।
ਤਾਂ ਉਹ ਦੇਖਣ ਦੇ ਲਈ ਸਾਨੂੰ ਕੀ ਕਰਨਾ ਪਊਗਾ? ਸਾਨੂੰ ਦੋਸਤ ਬਣਾਉਣਾ ਪਊਗਾ ਕਿਸੇ ਨੂੰ। ਅੱਜ ਬਣਾ ਲੈਂਦੇ, ਕੋਈ ਗੱਲ ਨਹੀਂ।
ਬਣਾ ਲਓ, ਬਣਾ ਲਓ।
ਹਾਂ, ਦੋਸਤ ਬਣਾ ਲਿਆ ਅਸੀਂ। ਹੁਣ ਇਹ ਜਿਹੜਾ ਦੋਸਤ ਹੈ ਨਾ ਸਾਡਾ, ਇਹ ਡਿਸਟੈਂਸ ਹੈ ਜਿਹੜਾ ਸਪੀਡ ਗੁਣਾ ਟਾਈਮ ਹੈ। ਇਹਨੂੰ ਆਪਾਂ ਇਕੁਅਲ ਮੰਨ ਲੈਂਦੇ ਹਾਂ, distance is equal to speed into Time.
time.
ਹੁਣ ਸਪੀਡ, ਸਾਡੇ ਵਿਗਿਆਨੀਆਂ ਨੇ ਸਾਡਾ ਰਾਹ ਸੌਖਾ ਕਰਤਾ, ਦੱਸਤਾ ਵੀ ਜਿਹੜੀਆਂ ਪ੍ਰਕਾਸ਼ ਦੀਆਂ ਕਿਰਨਾਂ ਸੂਰਜ ਤੋਂ ਚੱਲੀਆਂ, ਉਹ ਇੱਕ ਸਕਿੰਟ ਦੇ ਵਿੱਚ 3 ਲੱਖ ਕਿਲੋਮੀਟਰ ਚੱਲਦੀਆਂ।
3 ਲੱਖ ਕਿਲੋਮੀਟਰ।
ਇੱਕ ਸਕਿੰਟ 'ਚ 3 ਲੱਖ ਕਿਲੋਮੀਟਰ।
ਫਿਰ ਤਾਂ ਅਸੀਂ ਚੰਦਰਮਾ ਦੇ ਇੱਕ ਸਕਿੰਟ 'ਚ ਪਹੁੰਚ ਜਾਵਾਂਗੇ।
ਬਿਲਕੁਲ।
3.5 ਲੱਖ ਹੈ ਨਾ ਦੂਰੀ?
ਉਹ 3,84,400 ਕਿਲੋਮੀਟਰ।
ਤੁਹਾਨੂੰ ਐਗਜ਼ੈਕਟ
ਹੋਇਆ ਹੈ, ਪਹੁੰਚ ਜਾਵਾਂਗੇ। ਨਹੀਂ ਪਹੁੰਚਿਆ। ਜਦੋਂ ਅਸੀਂ ਚੰਦਰਯਾਨ ਭੇਜਿਆ ਨਾ, ਤਾਂ 1.3 ਸੈਕਿੰਡ 'ਚ ਸਾਡਾ ਮੈਸੇਜ ਉੱਥੇ ਪਹੁੰਚਿਆ। ਇਹ ਪ੍ਰੂਫ ਹੈ ਇਹਨਾਂ ਗੱਲਾਂ ਦੇ। ਹੁਣ ਆਮ ਬੰਦੇ ਨੂੰ ਜੇ ਆਪਾਂ ਕਹਿ ਦਈਏ, ਕਹਿੰਦੇ ਕਿ ਮੱਝ ਦੇ ਅੱਗੇ ਕੀ ਬੀਨ ਜਿਹੀ ਵਜਾਈ ਜਾਂਦਾ। 3 ਲੱਖ ਕਿਲੋਮੀਟਰ ਪਰ ਸੈਕਿੰਡ। 15 ਕਰੋੜ ਕਿਲੋਮੀਟਰ ਦੂਰ ਹੈ ਸੂਰਜ ਧਰਤੀ ਤੋਂ।
15 ਕਰੋੜ।
500 ਸਕਿੰਟ ਲੱਗਦੇ ਆ ਧਰਤੀ ਤੇ ਲਾਈਟ ਨੂੰ ਪਹੁੰਚਣ ਲਈ।
ਪਹੁੰਚਣ ਨੂੰ।
ਹੁਣ ਇੱਕ ਸਾਲ ਲੱਗਿਆ ਤਾਂ ਇੱਕ Light Year ਬਣਿਆ, ਇੱਕ Light Year ਬਣਿਆ ਇੱਕ ਸਾਲ। ਹੁਣ ਜਿਹੜਾ ਇੱਕ ਸਾਲ ਬਣਿਆ ਸਾਡੇ ਕੋਲੇ, ਉਹ ਇੱਕ ਸਾਲ ਹੈ ਜਿਹੜਾ, ਉਹ ਕਿਸ ਦੇ ਬਰਾਬਰ ਹੈ ਸਾਡੇ ਕੋਲੇ?
ਤੁਸੀਂ ਪੈਨ ਆ ਲੈ ਲਓ, ਆ ਲੈ ਲਓ।
ਨਾ, ਮੈਂ ਦੂਸਰਾ ਕੱਢ। ਇੱਕ ਸਾਲ ਹੈ ਜਿਹੜਾ, ਉਹ ਸਾਡੇ ਕੋਲ ਕੀ ਬਣਿਆ? 1 Light Year ਉਹ ਬਣਿਆ 3 ਲੱਖ, 3 ਲੱਖ ਤਾਂ ਇਹ ਹੋ ਗਿਆ, ਗੁਣਾ ਇੱਕ ਸਾਲ। ਇੱਕ ਸਾਲ ਦੇ ਵਿੱਚ 365 ਦਿਨ, 24 ਘੰਟੇ, 60 ਮਿੰਟ, 60 ਸਕਿੰਟ। ਆਹ ਸਾਰਿਆਂ ਨੂੰ ਜੇ ਗੁਣਾ ਕਰੀਏ ਤਾਂ ਇਹ ਸਾਡੇ ਕੋਲੇ ਬਣ ਕੇ ਆ ਜਾਂਦਾ ਹੈ 9.46। ਤੁਸੀਂ ਘਰੇ ਕਰਕੇ ਦੇਖ ਲਿਓ, ਇਹ ਸੱਚਾਈ ਹੈ, ਵਿਗਿਆਨ ਨੇ ਦੱਸਿਆ ਹੋਇਆ। ਗੁਣਾ 10 ਦੀ ਸ਼ਕਤੀ 12 ਕਿਲੋਮੀਟਰ।
ਇੱਕ Light Year 'ਚ ਇੰਨੇ ਕਿਲੋਮੀਟਰ ਹੈ।
ਨਿਕਲ ਇਹ ਤਾਂ ਇਹਦੀ ਜ਼ੀਰੋ ਹੀ ਨਹੀਂ ਗਿਣੀ। ਮਤਲਬ ਤੁਸੀਂ ਕਹਿ ਰਹੇ ਹੋ 12 ਜ਼ੀਰੋ, 12 14 ਜ਼ੀਰੋ, ਮਤਲਬ 1 ਕਰੋੜ ਚ 7 ਜ਼ੀਰੋ ਆਉਂਦੀਆਂ। 1 ਕਰੋੜ ਤੋਂ ਕਰੋੜ ਦਾ ਵੀ ਡਬਲ ਹੋ ਗਿਆ।
ਤੁਸੀਂ ਇਹ ਦੇਖੋ ਵੀ ਹਾਂ, ਅਰਬਾਂ ਖਰਬਾਂ ਕਿਲੋਮੀਟਰ ਦੂਰ, ਇਸੇ ਲਈ ਕਿਹਾ ਜਾਂਦਾ ਨਾ ਸਾਡਾ ਜਿਹੜਾ ਸੂਰਜ ਹੈ ਸਾਡੇ ਤੋਂ, ਤਾਂ ਉੱਥੋਂ ਜਿਹੜੀਆਂ ਕਿਰਨਾਂ ਇੱਥੇ ਆਉਣ ਦੇ ਲਈ ਜਿਹੜਾ ਸਮਾਂ ਲੈਂਦੀਆਂ, ਉਹ ਲੈਂਦੀਆਂ 500 ਸਕਿੰਟ ਦਾ।
ਹਾਂ ਹਾਂ ਹੂੰ ਹੂੰ
ਇਸ ਲਈ ਇੱਕ ਸਕਿੰਟ ਦੇ ਵਿੱਚ 3 ਲੱਖ ਕਿਲੋਮੀਟਰ ਜਾ ਰਹੀ ਹੈ ਸਾਡੀ ਰੋਸ਼ਨੀ ਹੈ ਜਿਹੜੀ, ਇੰਨੀ ਤੇਜ਼ ਇਹ ਚੱਲਦੀ ਹੈ ਮਤਲਬ।
ਹੂੰ ਹੂੰ
ਤਾਂ ਤੁਸੀਂ ਇਹ ਅੰਦਾਜ਼ਾ ਲਗਾਓ ਵੀ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਇਹਨਾਂ ਦੇ ਨਾਲ ਆਪਾਂ ਇਹ ਗਣਨਾਵਾਂ ਕਰਕੇ ਇਹ ਸਿੱਧ ਕਰ ਰਹੇ ਹਾਂ ਵੀ ਇਹ ਵਾਕਈ ਸੱਚੀਆਂ ਗੱਲਾਂ ਹੈ, ਇਹ ਝੂਠ ਨਹੀਂ ਕਿਹਾ ਗਿਆ ਵੀ ਇਹ ਜਿਹੜੇ ਤਾਰੇ ਐ ਇਹ ਕਿਤੇ ਨਾ ਕਿਤੇ ਪਹਿਲਾਂ ਇੰਨੇ ਸੌ ਕਰੋੜਾਂ ਸਾਲ ਪਹਿਲਾਂ ਬਣੇ ਸੀ, ਤੇ ਸੂਰਜ ਨੂੰ ਕਿਹਾ ਗਿਆ ਵੀ ਇਹ ਅੱਧ ਖੜ ਉਮਰ ਦਾ ਤਾਰਾ ਹੈ, 5000 ਮਿਲੀਅਨ ਸਾਲ ਇਸ ਨੂੰ ਬਣੇ ਨੂੰ ਹੋ ਗਏ, 5000 ਮਿਲੀਅਨ ਸਾਲ ਹੋਰ ਚੱਲੂਗਾ।
ਹੂੰ ਹੂੰ ਅੱਛਾ, ਜੇ ਡਬਲ ਟਾਈਮ ਹੋਰ ਹੈਗਾ ਇਹਦਾ ਸੂਰਜ ਦਾ।
ਹਾਂ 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 ਹਾਂ। ਤਾਂ ਦੇਖੋ ਇਹ ਵੀ ਦੋਏ ਦੀਵੇ 14 ਹਟਣ ਵਾਲੇ, ਦੋ ਦੀਵੇ ਦਿੱਤੇ ਸਾਨੂੰ।
ਹੂੰ
ਤੇ ਇਸੇ ਲਈ ਤਾਂ ਰਵਿੰਦਰਨਾਥ ਟੈਗੋਰ ਜੀ ਨੂੰ ਜਦੋਂ ਪੁੱਛਿਆ, ਉਹਨਾਂ ਦੀ ਕਿਤਾਬ 'ਚ ਲਿਖਿਆ ਹੋਇਆ ਨਾ ਵੀ ਕਿਸੇ ਨੇ ਕਿਹਾ ਵੀ ਤੁਸੀਂ ਇਹ ਜਿਹੜੀ ਹੈ ਜਨ ਗਣ ਮਨ ਤਾਂ ਕੀਤਾ, ਵੀ ਆਰਤੀ ਹੈ ਜਿਹੜੀ ਉਹ ਵੀ ਕੋਈ ਹੈ ਨਾ ਉਚਾਰਨ ਕਰ ਦੋ।
ਹਾਂ,
ਉਹ ਕਹਿੰਦੇ ਵੀ ਉਹ ਤਾਂ ਗੁਰੂ ਨਾਨਕ ਸਾਹਿਬ ਪਹਿਲਾਂ ਹੀ ਉਚਾਰਨ ਕਰਕੇ ਗਏ।
ਪਹਿਲਾਂ ਹੀ ਚਾਰਨ ਕਰ ਗਏ ਸੀ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ।
ਅੱਛਾ ਜੀ, ਮੰਡਲ
ਤਾਰਕਾ ਮੰਡਲ ਤਾਰਿਆਂ ਦਾ ਮੰਡਲ ਹੈ, ਜਿਵੇਂ ਮੋਤੀ ਜੜੇ ਹੁੰਦੇ ਆ ਆਕਾਸ਼ ਦੇ ਵਿੱਚ।
ਤਾਰਿਆਂ ਦਾ ਮੰਡਲ। ਹੂੰ ਹੂੰ
ਕਿੱਡੀਆਂ ਵੱਡੀਆਂ ਵਿਆਖਿਆਵਾਂ ਹੈ। ਉਹ ਸਰੂਪ ਕੈਸਾ ਹੋਊਗਾ, ਅਸੀਂ ਇੱਕ ਫੋਟੋ ਦੇ ਵਿੱਚ ਚਿੱਤਰਨ ਕਰਕੇ ਉਹਨੂੰ ਮਤਲਬ ਵੀ ਐਂ ਦੱਸਤਾ ਵੀ ਇਹ ਹੈ, ਪਰ ਨਹੀਂ, ਉਹ ਤਾਂ ਪਰੇ ਤੋਂ ਪਰੇ, ਪਰੇ ਤੋਂ ਪਰੇ, ਪਰੇ ਤੋਂ ਪਰੇ ਹੈ। ਉਸ ਦੀ ਕੋਈ ਵਿਆਖਿਆ ਨਹੀਂ ਕੀਤੀ ਜਾ ਸਕਦੀ। ਹਾਂ, ਉਸ ਤੇ ਸ਼ਰਧਾ ਬਣਾਈ ਜਾ ਸਕਦੀ ਹੈ, ਇੱਕ ਫੋਟੋ ਰੂਪ ਦੇ ਵਿੱਚ ਉਸ ਤੇ ਸ਼ਰਧਾ ਭਾਵਨਾ ਬਣਾਈ ਜਾ ਸਕਦੀ ਹੈ ਵੀ ਹਾਂ ਵੀ ਇਹ ਜੇ ਹੋਣਗੇ, ਪਰੰਤੂ ਉਹਦੀ ਜੇ ਵਿਆਖਿਆ ਸੋਚੀਏ ਵੀ ਕੀ ਇਹੋ ਜਿਹੇ ਸੀਗੇ, ਉਹ ਤਾਂ ਤੁਸੀਂ ਆਪਣੇ ਅੰਦਰ ਮਹਿਸੂਸ ਕਰੋ ਤਾਂ ਤੁਹਾਨੂੰ ਐਡਾ ਵੱਡਾ ਸਰੂਪ ਨਜ਼ਰ ਆਊਗਾ
ਹੂੰ
ਜਿਸ ਦੇ ਵਿੱਚ ਤੁਸੀਂ ਐਡੇ ਕੁ ਲੱਗੋਗੇ।
ਐਡੇ ਕੁ ਲੱਗੇ। ਤੁਸੀਂ ਤਾਂ ਸਰੂਪ ਦੇਖਦੇ, ਤਸਵੀਰਾਂ ਜਿਹੜੀਆਂ ਬਣਾਈਆਂ ਗੁਰੂ ਨਾਨਕ ਸਾਹਿਬ ਦੀਆਂ, ਤਾਂ ਲੱਗਦਾ ਵੀ ਨੇੜੇ ਤੇੜੇ ਵੀ ਕਿੱਥੇ ਤਸਵੀਰਾਂ ਹੈਗੀਆਂ?
ਨਹੀਂ ਨਹੀਂ ਨਹੀਂ, ਇਹ
ਕਿਉਂਕਿ ਗੁਰੂ ਸਾਹਿਬ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਸਾਰੀ ਉਮਰ, ਮੈਂ ਕਹਿੰਦਾ ਵੀ ਉਹਨਾਂ ਨੇ ਪਹਿਲਾਂ ਤਾਂ ਚਾਰ ਉਦਾਸੀਆਂ ਕੀਤੀਆਂ, ਫਿਰ ਉਹਨਾਂ ਨੇ ਖੇਤੀ ਕੀਤੀ ਤੇ ਉਹਨਾਂ ਨੂੰ ਬਿਠਾ ਦਿੱਤਾ ਜਾਂਦਾ ਹੈ, ਸਰੀਰ ਵੀ ਭਾਰਾ ਜਿਹਾ ਬਣਾ ਦਿੱਤਾ ਜਾਂਦਾ ਹੈ। ਤਾਂ ਲੱਗਦਾ ਵੀ ਇਦਾਂ ਦੇ ਹੋ ਸਕਦੇ?
ਨਹੀਂ ਨਹੀਂ ਨਹੀਂ, ਉਹ ਇਹ ਸਾਡੀ ਆਪਣੀ ਮਤਲਬ ਵੀ ਅੰਦਰਲੀ ਪਹੁੰਚ ਹੈ, ਜਿੱਥੇ ਤੱਕ ਅਸੀਂ ਪਹੁੰਚ ਪਾਏ ਹਾਂ ਵੀ ਇਹ ਜਿਹੀ ਚੀਜ਼ ਸਾਨੂੰ ਲੱਗਿਆ ਵੀ ਇਸ ਤਰ੍ਹਾਂ ਦੇ ਹੋਣਗੇ, ਕਿਉਂਕਿ ਉਹ ਤਾਂ ਕਣ ਕਣ 'ਚ ਹੈ, ਕਿਸੇ ਨੂੰ ਕਿਸ ਤਰ੍ਹਾਂ ਦਾ ਲੱਗ ਸਕਦਾ, ਕਿਸੇ ਨੂੰ ਕਿਸ ਤਰ੍ਹਾਂ ਦਾ ਲੱਗ ਸਕਦਾ, ਕਿਸੇ ਨੂੰ ਕਿਸ ਤਰ੍ਹਾਂ ਦਾ ਨਜ਼ਰ ਆਇਆ, ਠੀਕ ਹੈ ਨਾ।
ਹੂੰ ਹੂੰ
ਕੋਈ ਕਹੇ, ਕੋਈ ਆਖੇ ਭੂਤਨਾ ਕੋ ਕਹੇ ਬੈਤਾਲਾ, ਕਿਸੇ ਨੂੰ ਉਹੀ ਗੁਰੂ ਨਾਨਕ ਸਾਹਿਬ ਕਿਹੜੇ ਰੂਪ 'ਚ ਦਿਸਦੇ ਆ, ਕਿਸੇ ਨੂੰ ਕਿਹੜੇ ਰੂਪ 'ਚ ਦਿਸਦੇ ਆ। ਤਾਂ ਇਹ ਤਾਂ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਇਹ ਜਿਹੜਾ ਸਰੂਪ ਹੈ ਕਿੱਦਾਂ ਦਾ ਹੋਊਗਾ, ਇਹ ਉਹੀ ਦੱਸ ਸਕਦਾ ਜਿਹਨੇ ਉਸ ਮਠਿਆਈ ਨੂੰ ਖਾਧਾ। ਤੇ ਫਰੀਦ ਜੀ ਤਾਂ ਫੇਰ ਕਹਿ ਗਏ, ਕਹਿੰਦੇ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਜਿਹਦੇ ਤੱਕ ਇਹ ਵਸਤੂਆਂ ਪਹੁੰਚ ਹੀ ਨਹੀਂ ਸਕਦੀਆਂ, ਉਹ ਤਾਂ ਪਤਾ ਨਹੀਂ ਕਿਹੋ ਜਿਹਾ ਹੋਊਗਾ। ਅਸੀਂ ਇਹਨਾਂ ਵਸਤੂਆਂ 'ਚ ਹੀ ਉਸ ਨੂੰ ਮਤਲਬ ਵੀ ਕੀਲਣ ਦਾ ਯਤਨ ਕੀਤਾ, ਬੰਨਣ ਦਾ ਯਤਨ ਕੀਤਾ, ਪਰ ਉਹ ਬੰਨਿਆ ਨਹੀਂ ਜਾ ਸਕਦਾ। ਇਹ ਸਾਨੂੰ ਸਮਝਣਾ ਪਊਗਾ।
ਤੁਸੀਂ ਫਰੀਦ ਜੀ ਦੀ ਗੱਲ ਵੀ ਸ਼ੁਰੂਆਤ 'ਚ ਦੱਸ ਰਹੇ ਸੀਗੇ ਵੀ ਉਹ ਬਾਹਰ ਨਿਕਲੇ ਤੇ ਚਿੜੀਆਂ ਉੱਡ ਰਹੀਆਂ ਸੀ। ਉਹ ਪੂਰੀ ਤੁਸੀਂ ਕਹਾਣੀ ਨਹੀਂ ਦੱਸ ਰਹੇ, ਕਿਉਂਕਿ ਮੈਂ ਥੋੜੀ ਜਿਹੀ ਪੂਰੀ ਸੁਣੀ ਹੋਈ ਹੈ, ਮੈਂ ਤਾਂ ਕਿਹਾ ਵੀ ਦਰਸ਼ਕਾਂ ਨੂੰ ਪੂਰੀ ਜਰਾ ਸੁਣਾਓ।
ਹਾਂ, ਹਾਂ, ਦੇਖੋ ਉਹ ਫਿਰ ਜਦੋਂ ਚਿੜੀਆਂ ਉੱਡ ਜਾਓ ਚਿੜੀਆਂ ਮਰ ਜਾਓ ਕਰਕੇ ਬੜੇ ਖੁਸ਼ ਹੋਏ ਵੀ ਚਿੜੀਆਂ ਜੀ ਪੋ, ਉਹ ਚਿੜੀਆਂ ਉੱਡ ਗਈਆਂ।
ਹੂੰ ਹੂੰ
ਤੇ ਜਦੋਂ ਉੱਡ ਗਈਆਂ ਤੇ ਫਿਰ ਥੋੜੀ ਦੂਰ ਅੱਗੇ ਜਾ ਕੇ ਨਾ ਉਹਨਾਂ ਨੂੰ ਤੁਰਦੇ ਜਾ ਰਹੇ ਆ, ਪਿਆਸ ਲੱਗਦੀ ਹੈ। ਜਦੋਂ ਉਹਨਾਂ ਨੂੰ ਪਿਆਸ ਲੱਗਦੀ ਹੈ ਪਾਣੀ ਦੀ, ਤਾਂ ਉਹ ਦੇਖਦੇ ਆ ਸਾਹਮਣੇ ਇੱਕ ਔਰਤ ਹੈ ਜਿਹੜੀ ਉਹ ਖੂਹ ਦੇ ਵਿੱਚੋਂ ਪਾਣੀ ਕੱਢ ਰਹੀ ਹੈ।
ਹੂੰ
ਉਹਨੂੰ ਕਹਿੰਦੇ ਆ ਬੀਬਾ ਜਾਂ ਪੁੱਤ, ਜੋ ਵੀ ਉਸ ਨਾਲ ਨੇ ਲਫ਼ਜ਼ ਵਰਤੇ ਹੋਣਗੇ, ਵੀ ਮੈਨੂੰ ਪਾਣੀ ਦੀ ਪਿਆਸ ਲੱਗੀ ਹੈ, ਪਾਣੀ ਪਿਆ ਦੇ। ਉਹ ਆਪਣਾ ਆਪਣੀ ਮਸਤੀ 'ਚ ਲੱਗੀ ਹੋਈ ਹੈ, ਪਾਣੀ ਕੱਢੀ ਜਾਂਦੀ ਹੈ, ਹੈਨਾ, ਫੇਰ ਸਿੱਟ ਲੈਂਦੀ ਹੈ ਬਰਤਨ, ਫੇਰ ਕੱਢ ਲੈਂਦੀ ਹੈ, ਫੇਰ ਬੀਬਾ ਪਾਣੀ ਪਿਆ ਦੇ, ਪਿਆਸ ਲੱਗੀ ਹੈ। ਉਹ ਫੇਰ ਆਪਣਾ ਮਸਤ ਹੈ ਆਪਣੇ ਕੰਮ ਦੇ ਵਿੱਚ, ਉਹਨੂੰ ਕੋਈ ਨਹੀਂ ਪਤਾ ਵੀ ਨੇੜੇ ਤੇੜੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਫੇਰ ਹੋਰ ਨੇੜੇ ਜਾ, ਬੀਬਾ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਪਾਣੀ ਪਿਆ ਦੇ, ਬਹੁਤ ਪਿਆਸ ਲੱਗੀ ਹੈ। ਤੇ ਬਾਬੇ ਤੇਰੀਆਂ ਚਿੜੀਆਂ ਨਹੀਂ ਹੈਗੀਆਂ ਜਿਹੜੀਆਂ ਜੀ ਜੋ ਮਰ ਜੋ ਕਰੇਗਾ ਤੇ ਉੱਡ ਜਾਣਗੀਆਂ ਤੇ ਮਰ ਜਾਣਗੀਆਂ ਤੇ ਜੀ ਪੈਣਗੀਆਂ। ਹੈਰਾਨ ਹੋ ਜਾਂਦੇ ਭਗਤ ਜੀ, ਕਹਿੰਦੇ ਵੀ ਇਹ ਕੀ ਗੱਲ ਵਾਪਰ ਗਈ। ਉਹਨਾਂ ਦੀ ਮਤਲਬ ਵੀ ਜਿਗਿਆਸਾ ਵੱਧ ਜਾਂਦੀ ਹੈ ਵੀ ਇਹ ਕਿਵੇਂ ਹੋਇਆ।
ਹੂੰ
ਫਿਰ ਉਹ ਜਦੋਂ ਅੱਗੇ ਲਿਖਿਆ ਵੀ ਇਹ ਪਤਾ ਲੱਗਦਾ ਹੈ ਨਾ ਵੀ ਇਹ ਜਿਹੜੀ ਹੈ ਇਹ ਇਸ ਉਮਰ ਦੇ ਵਿੱਚ ਵੀ ਇੰਨੀ ਜ਼ਿਆਦਾ ਭਗਤੀ ਭਾਵ ਵਾਲੀ ਹੈ ਵੀ ਇਹ ਦੂਰ ਤੱਕ ਦੀਆਂ ਗੱਲਾਂ ਵੀ ਜਾਣ ਸਕਦੀ ਹੈ।
ਦੂਰ ਦਾ ਤੇ ਗੱਲਾਂ ਜਾਣਦੀ ਹੈ।